ਗੁਰੂ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਗਉਤੀ ਜੀ ਸਹਾਇ ਵਾਰ ਸ੍ਰੀ ਪਗਉਤੀ ਜੀ ਕੀ ਪਾਤਸ਼ਾਹ ਹੈ ਦਸਵੀਂ ਪ੍ਰਥਮ ਪਗਉਤੀ ਸਮਰਕਾਇ ਗੁਰੂ ਨਾਨਕ ਲੇਂਦੇ ਆਏ ਫੇਰ ਅੰਦਰ ਗੁਰਦੇ ਅਮਰਦਾਸ RAM ਦਾਸ ਹੋਏ ਸਹਾਇ ਅਰਜਨ ਹਰਿ ਗੋਬਿੰਦ ਨਾਮ ਸਿਮਰਾਉ ਸ੍ਰੀ ਹਰਿ ਰਾਏ ਸ੍ਰੀ ਯਾਰ ਕ੍ਰਿਸ਼ਨ ਤਿਆ ਅੱਈਐ ਜਿਸ ਥੇ ਸਬ ਸੁਖ ਜਾਏ ਤੇ ਬਹਾਦਰ ਸਿਮਰਿਆ ਏ ਘਰ ਨੌਨ ਦਿਆ ਬੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦੀਦਾਰ ਦਾ ਧਿਆਨ ਧਰ ਕੇ ਬਲ ਰੇ ਜਾਪਿਆ ਰਿਆਂ ਚੋਹਾਂ ਸਾਹਿਬ ਜਦਿਆਂ ਚਾਲੀਆਂ ਮੁਕਤੇ ਆਂ ਹਾਠੀਆਂ ਜਾਪੀਆਂ ਤੋਪੀਆਂ ਜਿਲਾ ਨਾਮ ਜਪਿਆ ਵੰਡ ਛਕੇ ਆਂ ਦੇਗ ਚਲਾਈ ਤੇਗ ਵਾਹੀ ਦੇਸ ਕੇ ਅਨੜਟ ਕੀਤਾ ਤਿਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਇਲਾ ਸਿੰਘਾਂ ਸਿੰਘਣੀਆਂ ਨੇ ਧਰਮ 헤ਜ ਸੀਸ ਦਿੱਤੇ ਬੰਦ ਬੰਦ ਘਟਾਈ ਖੋਪਰੀਆਂ ਲੁਹਾਈਆਂ ਚਰ ਖੜੀਆਂ ਤੇ ਚੜੇ ਆਰਿਆਂ ਨਾਲ ਚੁਰਾਏ ਗਏ ਗੁਰਦੁਆਰਾਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸਵਾਸਾ ਨਾਲ ਨਿਭਾਹੀ ਤਰ੍ਹਾਂ ਦੀ ਕਮਾਈ ਦਾ ਧਨ ਧਰ ਕੇ ਖਾਲਸਾ ਜੀ ਬਲ ਜੇ ਪੰਜਾ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਫਲ ਰੇ ਵਾਹਿਗੁਰੂ ਪ੍ਰਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਣ ਦਾ ਸੁਤਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਕਹਾਂ ਤਹਾਰਾ ਚਿਹਰਾ ਆਇਤ ਦੇਖ ਤੇਗ ਫਤਬਰਦ ਕੀ ਬਾਜਪੰਦ ਕੀ ਜੇਤ ਸ਼੍ਰੀ ਸਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਭੋਲ ਜੀ ਸਿੱਖਾਂ ਨੂੰ ਸਿੱਖੀ ਦਾ ਨਿਸ਼ਦਨ ਰਾਹਤ ਦਾਨ ਬਵੇਕ ਦਾਨ ਵਿੱਚ ਸਹਾ ਹਦਾਨ ਭਰੋਸਾ ਆਧਾਰ ਦਾਨਾਂ ਸਰਦਾਰ ਨਾਮਦਾਨ ਸ਼੍ਰੀ ਅਵਰ ਸੱਜ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੰਗੇ ਜੁਗੋ ਜੋਗ ਅਡਲ ਤਰਮ ਕਾ ਜੈ ਕਹਾ ਰੇ ਬੋਲ ਜੇ ਵਾਹਿਗੁਰੂ ਸਿਖਾਂ ਦਾ ਮਾਨਣੀ ਵ ਮਾਤੇ ਜੀ ਮਕ ਪਾਤ ਰਖਾ ਭਵਾਏ ਕਰੋ ਕਿਆ ਕਾਲਪੁਰ ਕੇ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ਼੍ਰੀ ਨਨਕਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੱਲਾ ਤੋਂ ਪਰਤਨ ਵਿੱਚ ਹੋਇਆ ਗਿਆ ਕੋਲੇ ਦਰਸ਼ਨ ਦੀਦਾਰ ਤੇ ਸੇਵਾ ਸੁਨਾਲ ਦਾ ਦਾਨ ਖਾਲਸਾ ਜੀ ਨੂੰ ਮਖਸ਼ੋ ਏ ਜਮਾਨਿਆਂ ਦੇ ਮਾਨ ਨਤਾਰਿਆਂ ਦੇ ਤਾਨ ਨਿਓ ਟਿਆਂ ਦੀ ਓਟ ਸਚੇਤਵਾ ਇੱਕੋ ਤਾਂ ਮਿਲ ਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹੇ ਤੋ ਸਦਕਾ ਚਾਰ ਪਹਿਰ ਰੈਨ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੇ ਭਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਨ ਧਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੰਦਰਸ਼ਕਾਂ ਸਦਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਖਸ਼ੇ ਹੋਏ ਪਾਵਨ ਹਕੂਮਨਾਮਾ ਵਾਸ਼ਕੇ ਨੇ ਹਾਲ ਕਰੋ ਸਰਬੱਤ ਸੰਗਤੀਆਂ ਹਾਜ਼ਰੀਆਂ ਤਿੰਨ ਫੁੱਲ ਪੇਟਾਵਾਂ ਦਾਰ ਤੇ ਪਰਮਾਨੰ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਜੀ ਦਾ ਪਾਵਨ ਸਰੂਪ ਸੋਖ ਆਸਣ ਅਸਥਾਨਾ ਤੋ ਪ੍ਰਕਾਸ਼ ਅਸਥਨ ਤੱਕ ਲੈ ਜਾਣ ਦੀ ਅਗੇ ਬਖਸ਼ੋ ਜੀ ਰਸਤੇ ਦੀ ਬਾਤ ਕਰਦੇ ਅੰਸੰਗ ਸਾਈ ਹੁਣ ਸੇਈ ਪਿਆਰੇ ਮੇਲ ਜਿਨਾਂ ਵਲੇਆ ਤੇਰਾ ਨਾਮ ਚੇਤੇ ਆਵੇ ਨਾਨਕ ਕਾਮ ਚਰਦੀ ਗੱਲ तेरे ਬਾੜੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਬੋਲੇ

ਲੱਖਾਂ ਰੱਖਾ ਸੁੱਖਾਂ ਰੱਖਾ ਜੱਟ ਸੀਨਾ ਵਿੱਚ ਆਸੀਆਂ ਸੁਖਾਂ ਨੂੰ ਜੀਣਾ ਨਾ ਰੱਖ ਤੂਫਾਨ ਬਸੀਏ ਪਲਕਾਂ ਦਾ ਨਾ ਕੋਈ ਤੋਟ ਸੁੱਖਾਂ ਦਾ ਜੱਟਾ ਜੀ ਦੇ